ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਬਾਰਡਰ ਵਾਲਾ ਸੂਟ ਕਿਵੇਂ ਕੱਟੀਦਾ ਹੈ ਜੀ, ਜਿਹਦੇ ਆਪਣਾ ਇਸ ਤਰ੍ਹਾਂ ਬਣਿਆ ਹੋਵੇ, ਫਰੰਟ ਸਾਈਡ ਤੇ ਵੀ ਇਸ ਤਰ੍ਹਾਂ ਬਾਰਡਰ ਬਣਿਆ ਹੋਵੇ ਤੇ ਬੈਕ ਸਾਈਡ ਤੇ ਵੀ ਇਸ ਤਰ੍ਹਾਂ ਬਾਰਡਰ ਬਣਿਆ ਹੋਵੇ ਤੇ ਇਸ ਤਰ੍ਹਾਂ ਨਾਲ ਬਾਹਾਂ ਵੀ ਅਟੈਚ ਹੋਣ। ਇਹਨੂੰ ਆਪਾਂ ਕੱਟਣ ਬਾਰੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਇਹ ਕੱਟਿਆ ਜਾਂਦਾ ਹੈ। ਆ ਦੇਖੋ ਜੀ, ਇਹਨੂੰ ਆਪਾਂ ਸਭ ਤੋਂ ਪਹਿਲਾਂ ਕੱਟਣ ਤੋਂ ਪਹਿਲਾਂ ਜੀ ਇਹਨੂੰ ਆਪਾਂ ਮਿਣ ਲੈਣਾ ਹੈ ਚੰਗੀ ਤਰ੍ਹਾਂ ਇਸ ਤਰ੍ਹਾਂ ਵੀ ਆਪਣਾ ਜਿਹੜਾ ਹੈਗਾ ਹਿੱਪ ਹੈ ਉਹ ਆਪਣੀ ਪੂਰੀ ਆ ਜੂਗੀ। ਫਿਰ ਇਸ ਸੂਟ ਨੂੰ ਆਪਾਂ ਕੱਟਣਾ। ਪਹਿਲਾਂ ਆਪਾਂ ਸਲਵਾਰ ਨਹੀਂ ਕੱਟਣੀ, ਪਹਿਲਾਂ ਆਪਾਂ ਕਮੀਜ਼ ਮਿਣ ਕੇ ਦੇਖਣਾ ਇਸ ਤਰ੍ਹਾਂ। ਇਹ ਆਪਣਾ ਜੀ ਹੈਗਾ ਇਹ 25 ਹਿੱਪ ਆਪਣੀ ਤੇ ਇਹ ਆਪਣਾ ਸਾਰਾ ਟੋਟਲ ਹੈਗਾ ਜੀ 27.5। ਇਹ ਆਪਣਾ ਪੂਰਾ ਆ ਜਾਊਗਾ, ਆਪਾਂ ਇਹਨੂੰ ਕੱਟ ਸਕਦੇ ਹਾਂ ਜੀ। ਜੇ ਆਪਣਾ ਘੱਟ ਹੁੰਦਾ ਫਿਰ ਨਹੀਂ ਸੀ ਆਪਾਂ ਕੱਟਣਾ ਇਹਨੂੰ। ਇਹਦਾ ਇਸ ਗੱਲ ਦਾ ਪਹਿਲਾਂ ਧਿਆਨ ਰੱਖਣਾ ਹੈ ਜੀ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਜਿਹਦੀਆਂ ਬਾਹਾਂ ਜਿਹੜੀਆਂ ਆਪਾਂ ਲਾਹ ਦਾਂਗੇ, ਇਸ ਤਰ੍ਹਾਂ ਬਾਹਾਂ ਲਾਹ ਦਾਂਗੇ, ਧੁਰ ਤੋਂ ਧੁਰ ਤੱਕ ਬਾਹਾਂ ਲਾਹ ਦੀਆਂ ਆਪਾਂ। ਇਹ ਆਪਣਾ ਬੈਕ ਸਾਈਡ ਤੇ ਫਰੰਟ ਸਾਈਡ ਰਹਿ ਗਿਆ ਜੀ। ਇਹ ਆਪਣੀਆਂ ਬਾਹਾਂ ਜੀ। ਇਹ ਬਾਹਾਂ ਦੇ ਵਿੱਚ ਹਮੇਸ਼ਾ ਜੋੜ ਪੈਂਦਾ ਏ, ਭਾਵੇਂ ਇਹ ਕੋਈ ਮੋਟੀ ਲੇਡੀ ਦਾ ਸੂਟ ਹੋਵੇ, ਚਾਹੇ ਇਹ ਪਤਲੇ ਦਾ ਹੋਵੇ, ਚਾਹੇ ਮੀਡੀਅਮ ਸਾਈਜ਼ ਹੋਵੇ, ਇਹਦੇ ਜੋੜ ਪੈਣਾ ਹੀ ਪੈਣਾ ਹੁੰਦਾ ਹੈ ਜੀ, ਕਿਉਂਕਿ ਇਹ ਬਾਹਾਂ ਇੱਕ ਸਾਈਡ ਤੇ ਹੁੰਦੀਆਂ, ਇਹਨਾਂ ਦਾ ਮੋਢਾ ਪੂਰਾ ਨਹੀਂ ਹੁੰਦਾ। ਹਾਂਜੀ, ਹੁਣ ਆਪਾਂ ਤੁਹਾਨੂੰ ਇੱਕ ਹੈਵੀ ਨਾਪ ਦੀ ਕੱਟਿੰਗ ਬਾਰੇ ਦੱਸਾਂਗੇ ਵੀ ਕਿਸ ਤਰ੍ਹਾਂ ਉਹਦਾ ਤੀਰਾ ਕੱਟਿਆ ਜਾਂਦਾ ਏ, ਕਿੰਨਾ ਤੀਰਾ ਕੱਟਿਆ ਜਾਂਦਾ ਏ ਤੇ ਕਿਸ ਤਰ੍ਹਾਂ ਦਾ ਜੀ ਮੋਢਾ ਕੱਟਿਆ ਜਾਂਦਾ ਏ। ਇਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ। ਇਹ 25 24 25 ਦੇ ਨਾਪ ਦੀ ਕੱਟਿੰਗ ਬਾਰੇ ਦੱਸਾਂਗੇ ਅੱਜ ਤੁਹਾਨੂੰ। ਹਾਂਜੀ, ਇਹਦਾ ਤੀਰਾ ਆਪਾਂ ਲਵਾਂਗੇ ਜੀ 13। 13 ਹੋ ਗਿਆ ਆਪਣਾ 6.5 ਤੇ, ਤੇ ਆਪਾਂ 7 ਤੇ ਨਿਸ਼ਾਨ ਲਾਵਾਂਗੇ ਜੀ। ਅੱਧਾ ਇੰਚ ਆਪਣਾ ਮਾਰਜਨ ਦਾ ਹੋ ਗਿਆ। ਇੱਥੋਂ ਆਪਾਂ ਲਵਾਂਗੇ ਜੀ 7, ਇੱਥੋਂ ਆਪਾਂ ਲਵਾਂਗੇ ਜੀ 7 ਇੰਚ। ਇਵੇਂ ਹੀ ਆਪਾਂ 7 ਇੰਚ ਦੀ ਸੇਧ ਤੋਂ ਜੀ ਲਵਾਂਗੇ 7 ਤੇ ਹੀ ਫੇਰ ਆਪਾਂ ਲਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਇਧਰੋਂ ਵੀ ਆਪਾਂ 7 ਲਵਾਂਗੇ ਜੀ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਇਹ ਇੱਕ ਚੌਰਸ ਡੱਬਾ ਬਣ ਗਿਆ ਜੀ ਆਪਣਾ। ਇੱਥੋਂ ਆਪਾਂ ਇਸ ਤਰ੍ਹਾਂ ਇੱਕ ਲਾਈਨ ਖਿੱਚ ਲੈਣੀ ਹੈ ਜੀ, ਜਮਾ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ। ਵਿੱਚ ਆਪਾਂ ਇਹਦੀ ਲਾਉਣੀ ਹੁੰਦੀ ਹੈ ਨਿਸ਼ਾਨੀ ਜੀ ਕਮਰ ਸੀਨ ਦੀ। ਕਮਰ ਸੀਨ ਦੀ ਨਿਸ਼ਾਨੀ ਆਪਣੀ ਹੈਗੀ ਹੈ ਜੀ 15।
ਆਪਾਂ ਲਾਵਾਂਗੇ ਜੀ ਇਹ 16 ਤੇ। ਅੱਧਾ ਇੰਚ ਆਪਣਾ ਪਲੋਈ ਦੇ ਵਿੱਚ ਆ ਜਾਊਗਾ ਜੀ, ਅੱਧਾ ਇੰਚ ਆਪਣਾ ਸੀਨ ਵਿੱਚ ਆ ਜਾਊਗਾ, ਇਹ 15 ਤਿਆਰ ਰਹਿ ਜੂਗੀ ਜੀ। 16 ਦਾ ਅੱਧ ਹੋ ਗਿਆ ਜੀ 8, ਆਪਾਂ 8 ਤੇ ਨਿਸ਼ਾਨ ਲਾਵਾਂਗੇ ਜੀ। ਹਾਫ ਤੇ ਨਿਸ਼ਾਨ ਲਾਵਾਂਗੇ ਜੀ, ਇੱਥੇ ਆਪਣੀ ਪਲੋਈ ਪੈਂਦੀ ਹੁੰਦੀ ਆ ਨੀਚੇ ਵਾਲੀ। ਹਾਂਜੀ, ਜਦੋਂ ਆਪਾਂ ਮੋਢੇ ਦੀ ਕਾਟ ਪਾਵਾਂਗੇ ਜੀ, ਇਹ ਆਪਾਂ 7 ਤੇ ਨਿਸ਼ਾਨ ਲਾਇਆ, 7 ਦਾ ਆਪਾਂ ਹਾਫ ਕਰਾਂਗੇ ਜੀ, ਇਹ ਆ ਗਿਆ ਜੀ 3.5। ਇਸ ਤਰ੍ਹਾਂ 3.5 ਤੇ ਆਪਾਂ ਨਿਸ਼ਾਨ ਲਾ ਲੈਣਾ। ਅੱਗਿਓਂ ਆਪਾਂ ਜੀ ਇੱਥੋਂ ਫੀਟਿੰਗ ਦਾ ਨਿਸ਼ਾਨ ਲਾਉਣਾ ਹੈ। ਫੀਟਿੰਗ ਆਪਣੀ ਹੈਗੀ ਹੈ ਜੀ 25, 25 ਆਪਾਂ 12.5 ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। 12.5 ਤੇ ਨਿਸ਼ਾਨ ਲਾ ਕੇ ਜੀ ਉਧਰੋਂ ਆਪਾਂ ਇਹ 7 ਦਾ ਹਾਫ ਕਰਾਂਗੇ ਜੀ, ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਮਿਲਾ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਗੋਲਾਈ ਦੇ ਵਿੱਚ ਮਿਲਾਤਾ ਜੀ, ਇਹ ਆਪਣੇ ਆਪ 2.5 ਇੰਚ ਦੀ ਕਾਟ ਪੈ ਗਈ। ਆਹ ਦੇਖੋ ਜੀ, 2.5 ਇੰਚ ਦੀ ਕਾਟ ਪੈ ਗਈ। ਇਹ ਪੂਰਾ ਹੈਵੀ ਨਾਪ ਹੈ ਜੀ, ਇਹਦੀ 2.5 ਇੰਚ ਦੀ ਕਾਟ ਪੈਂਦੀ ਆ। ਅੱਗੇ ਜਿਹੜੀ ਆਪਾਂ ਫਰੰਟ ਪਾਵਾਂਗੇ ਜੀ, ਉਹ ਆਪਾਂ ਇਸ ਤਰ੍ਹਾਂ ਪਾਵਾਂਗੇ, ਇੱਥੋਂ ਲੈ ਲਾਂਗੇ ਆਪਾਂ, ਇਹ ਆਪਣੀ 1.5 ਇੰਚ ਦੀ ਕਾਟ ਇਹ ਪੈ ਜੂਗੀ ਜੀ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਾਟ ਪਾਵਾਂਗੇ ਆਪਾਂ। ਅੱਗੇ ਜੀ ਜਿਹੜੀ 25, 24, 25 ਦੀ ਫਿਟਿੰਗ ਹੁੰਦੀ ਹੈ, ਇਹਦੀ ਜਿਹੜੀ ਪਲੋਈ ਪੈਂਦੀ ਹੈ ਜੀ, ਉਹ ਆਪਾਂ ਪਾਵਾਂਗੇ ਜੀ 12.5 ਤੇ ਪਲੋਈ ਤਿਆਰ ਆਪਣੀ। ਆਪਾਂ ਲਾਵਾਂਗੇ ਜੀ 13 ਤੇ ਨਿਸ਼ਾਨ, ਕਿਉਂਕਿ ਇੱਥੋਂ ਮਾਰਜਨ ਦਾ ਹੈ ਜੀ, ਤੇ ਆਪਣੀ 12.5 ਤੇ ਪਲੋਈ ਤਿਆਰ ਹੋ ਜੂਗੀ। ਇਹ ਪਲੋਈ ਆਪਾਂ ਪਾਉਣੀ ਹੈ ਜੀ 7 ਇੰਚ ਤੇ, ਇਸ ਤਰ੍ਹਾਂ ਆਪਾਂ 7 ਇੰਚ ਤੇ ਨਿਸ਼ਾਨ ਲਾ ਲੈਣਾ। ਅੱਗੇ ਜੀ ਇਹ ਪਲੋਈ ਦਾ ਜਿਹੜਾ ਆਪਾਂ ਵਿਚਕਾਰਲਾ ਸੈਂਟਰ ਛੱਡਣਾ ਹੈਗਾ, ਉਹ ਆਪਾਂ ਜੀ 4.5 ਤੇ ਨਿਸ਼ਾਨੀ ਲਾਉਣੀ ਹੈ। ਆਮ ਆਪਣੀ ਮੀਡੀਅਮ ਹੁੰਦੀ ਹੈ ਜੀ 3.5 ਤੇ, ਉਸ ਤੋਂ ਪਤਲਾ ਜਿਵੇਂ 15, 16 ਇਹ ਹੁੰਦੀ ਹੈ ਜੀ 3 ਤੇ। ਇਹ ਆਪਣਾ ਪੂਰਾ ਹੈਵੀ ਨਾਪ ਹੈ, ਇਹਦੀ ਆਪਾਂ 4.5 ਤੇ ਨਿਸ਼ਾਨੀ ਲਾਵਾਂਗੇ। 4.5 ਤੋਂ ਪਲੋਈ ਸ਼ੁਰੂ ਕਰਾਂਗੇ ਇਸ ਤਰ੍ਹਾਂ ਜੀ, ਆਪਾਂ 7 ਤੇ ਇਹਦਾ ਨਿਸ਼ਾਨ ਲਾ ਦਿਆਂਗੇ ਇਸ ਤਰ੍ਹਾਂ। ਇਹ ਆਪਣੀ ਇੱਥੋਂ ਵੀ 4.5 ਹੋਣੀ ਚਾਹੀਦੀ ਆ, ਇੱਥੋਂ ਵੀ ਆਪਣੀ 4.5 ਹੋਣੀ ਚਾਹੀਦੀ ਆ। ਆਹ ਦੇਖੋ ਜੀ, ਆਪਣੀ ਸਹੀ ਪਲੋਈ ਪੈ ਗਈ ਆ, 4.5 ਤਿਆਰ ਤੇ ਆਪਣਾ ਨਿਸ਼ਾਨ ਲੱਗ ਗਿਆ। ਅੱਗੇ ਜੀ ਜਿਹੜੀ ਆਪਣੀ ਉੱਪਰਲੀ ਪਲੋਈ ਆ, ਉਹ ਆਪਾਂ ਪਲੋਈ ਤੋਂ ਇੰਚੀ ਟੇਪ ਧਰ ਕੇ ਤੇ ਆਪਾਂ ਆ ਜਿਹੜਾ ਆਪਣਾ ਨਿਸ਼ਾਨ ਬਣਿਆ ਸੀ ਨਾ ਜੀ ਚੌਰਸ, ਇਹਦੇ ਉੱਪਰ ਆਪਾਂ ਇੰਚ ਟੇਪ ਧਰਨਾ। ਇੱਥੋਂ ਆਪਾਂ ਇਸ ਤਰ੍ਹਾਂ ਨਿਸ਼ਾਨ ਲੈ ਕੇ ਜਾਣਾ ਤੇ ਆਪਾਂ 2 ਇੰਚ ਛੱਡਣਾ ਇਸ ਤਰ੍ਹਾਂ।
2 ਇੰਚ ਛੱਡਣਾ ਆਪਾਂ। ਇਵੇਂ ਹੀ ਆਪਾਂ ਇੱਥੋਂ ਜਿਹੜਾ ਆਪਾਂ ਸੈਂਟਰ ਦੇ ਵਿੱਚ ਨਿਸ਼ਾਨ ਲਾਇਆ ਸੀ, ਕਮਰ ਸੀਗੀ ਆਪਣੀ 16 ਤੇ ਆਪਾਂ ਉਹਦਾ ਹਾਫ ਕੀਤਾ ਸੀ 8, ਉਹ ਹਾਫ ਤੇ ਆਪਣੀ ਇਹ ਪਲੋਈ ਆਉਣੀ ਚਾਹੀਦੀ ਹੈ ਜੀ। ਇੱਥੋਂ 2 ਇੰਚ ਛੱਡਾਂਗੇ ਜੀ ਇਸ ਤਰ੍ਹਾਂ ਇੱਥੋਂ, ਤੇ ਆਹ ਹਾਫ ਤੇ ਆਪਣੀ ਪਲੋਈ ਆਉਣੀ ਚਾਹੀਦੀ ਹੈ। ਇੱਥੇ ਆਪਾਂ ਨਿਸ਼ਾਨ ਲਾਵਾਂਗੇ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਨਿਸ਼ਾਨ ਲੱਗ ਗਏ ਆ। ਫਿਰ ਆਪਾਂ ਜੀ ਇਹਦੀ ਇਸ ਤਰ੍ਹਾਂ ਕਟਿੰਗ ਕਰ ਦਿਆਂਗੇ। ਇੱਥੋਂ ਆਪਣਾ 24 ਆ ਜੀ, 24। ਆਪਣਾ ਅੱਧਾ ਇੰਚ ਪਲੋਈ ਦਾ ਮਾਰਜਨ ਹੋ ਜੀ, ਆਪਾਂ 12.5 ਤੇ ਨਿਸ਼ਾਨ ਲਾ ਦਾਂਗੇ ਇੱਥੇ ਜੀ। ਆਪਣੀ ਜਿਹੜੀ ਹਿੱਪ ਆ ਜੀ, ਉਹ ਵੀ ਆਪਣੀ 25 ਆ, ਉਹ ਵੀ ਆਪਾਂ 12.5 ਤੇ ਨਿਸ਼ਾਨ ਲਾਵਾਂਗੇ ਇੱਥੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਇਸ ਤਰ੍ਹਾਂ ਇੱਥੋਂ ਆਪਾਂ ਨਹੀਂ ਕੱਟਾਂਗੇ ਜੀ, ਕਿਉਂਕਿ ਇੱਥੇ ਆਪਣਾ ਕੱਪੜਾ ਪਹਿਲਾਂ ਹੀ ਥੋੜਾ ਏ। ਆਪਾਂ ਸਿਰਫ ਕੀ ਹੈ ਜੀ, ਆਹ ਵਾਲਾ ਹੀ ਕੱਟਣਾ ਇੱਥੋਂ ਮੋਢੇ ਦਾ। ਇੱਕ ਹੋਰ ਗੱਲ ਹੈ ਜੀ, ਆ ਦੇਖੋ, ਇੱਥੋਂ ਆਪਾਂ 7 ਤੇ ਹੀ ਨਿਸ਼ਾਨ ਲਾਇਆ 7 ਤੇ। ਹਾਂਜੀ, ਕਈ ਮੇਰੀਆਂ ਭੈਣਾਂ ਇਹ ਸੋਚਦੀਆਂ ਹੋਣਗੀਆਂ ਵੀ ਹੈਵੀ ਨਾਪ ਹੈ ਤੇ ਇਹ ਕਟਿੰਗ ਆਪਣੀ 7 ਤੇ ਹੀ ਹੁੰਦੀ ਆ। ਨਹੀਂ, ਇਹ ਆਪਾਂ 7 ਤੇ ਹੀ ਨਿਸ਼ਾਨ ਲਾਉਣਾ ਹੈ, ਕਿਉਂਕਿ ਆਪਣਾ ਮੋਢਾ ਵਧੂਗਾ ਇਧਰੋਂ ਜਦੋਂ ਆਪਣੀ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਇੱਥੋਂ ਆਪਣਾ ਮੋਢਾ ਇਸ ਤਰ੍ਹਾਂ ਵਧੂਗਾ ਜੀ, ਨਾ ਕਿ ਆਪਾਂ ਇਹਨੂੰ 8 ਤੇ ਰੱਖ ਕੇ ਫਿਰ ਕੱਟਾਂਗੇ। ਤੇ ਇਹਨੂੰ ਆਪਾਂ 7 ਤੇ ਹੀ ਨਿਸ਼ਾਨ ਲਾ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿੰਨਾ ਵੀ ਨਾਪ ਹੋਵੇ ਜੀ, ਉਹਨੂੰ ਆਪਾਂ 7 ਤੇ ਹੀ ਕੱਟਾਂਗੇ। 7 ਤੇ ਰੱਖ ਕੇ ਹੀ ਆਪਾਂ ਕਟਾਈ ਪਾਵਾਂਗੇ ਤੇ ਫਿਟਿੰਗ ਦੇ ਹਿਸਾਬ ਨਾਲ ਮੋਢਾ ਵੱਧਦਾ ਹੁੰਦਾ ਹੈ ਜੀ। ਇਸ ਤਰ੍ਹਾਂ ਮੋਢਾ ਵਧੂਗਾ। ਇਸ ਤਰ੍ਹਾਂ ਆਪਾਂ ਜੀ ਅੱਗੇ ਫਰੰਟ ਸਾਈਡ ਦੀ ਕਾਟ ਪਾ ਦਿਆਂਗੇ 1.5 ਇੰਚ ਦੀ, ਕਿਉਂਕਿ ਹੈਵੀ ਨਾਪ ਹੈ ਬਹੁਤ ਜ਼ਿਆਦਾ, ਤਾਂ ਕਰਕੇ ਆਪਾਂ ਇਸ ਤਰ੍ਹਾਂ। ਇਵੇਂ ਹੀ ਆਪਾਂ ਦੂਸਰੇ ਪਾਸੇ ਨਿਸ਼ਾਨ ਲਾ ਦੇਣਾ ਪਲੋਈਆਂ ਦਾ ਜੀ। ਹਾਂਜੀ, ਇਹ ਸੀ ਆਪਣੀ 25 24 25 ਦੀ ਫਿਟਿੰਗ ਦੇ ਨਾਪ ਦੀ ਕੱਟਿੰਗ। ਹਾਂਜੀ, ਇਹ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।